ਉਧਰ ਮੋਦੀ ਸਾਹਿਬ ਦੌਰੇ ਤੇ ਨੇ, ਫਰਾਂਸ ਦੌਰੇ ਤੇ, ਤੇ ਤੁਹਾਨੂੰ ਪਤਾ ਹੀ ਹੈ ਕਿ 6ਵੀਂ 7ਵੀਂ ਵਾਰ ਉਹ ਚਲੇ ਗਏ ਆ ਉੱਥੇ ਦੌਰੇ ਤੇ। ਇੱਕ ਜਗ੍ਹਾ ਤੇ ਉਹ ਗਏ, ਇੱਕ ਸ਼ਹਿਰ ਦੇ ਵਿੱਚ ਗਏ, ਕਾਫੀ ਪ੍ਰੇਜ਼ ਹੋ ਰਹੀ ਹੈ। ਕਹਿੰਦੇ ਉਹ ਜਗ੍ਹਾ ਸਾਵਰਕਰ ਸਾਹਿਬ ਹੋਰਾਂ ਨਾਲ ਜੁੜੀ ਹੋਈ ਹੈ। ਕਿਵੇਂ ਜੁੜੀ ਹੈ ਉਹ ਜਗ੍ਹਾ ਉਧਰ?
ਨਹੀਂ, ਦੇਖੋ, ਸਾਵਰਕਰ ਦੇ ਨਾਲ ਜੁੜੀ ਚੀਜ਼ ਜਿਹੜੀ ਫਰਾਂਸ ਦੇ ਵਿੱਚ, ਤਾਂ ਉਹ ਮਾਰਸੇ ਹੈ ਸ਼ਾਇਦ।
ਜੀ, ਮਾਰਸੇਲੀ ਸ਼ਾਇਦ।
ਹਾਂਜੀ, ਕਿਉਂਕਿ ਸਾਵਰਕਰ ਨੇ ਉੱਥੋਂ ਭੱਜਣ ਦਾ ਯਤਨ ਕੀਤਾ ਸੀਗਾ ਪੁਲਿਸ ਤੋਂ।
ਜੀ। ਹੂੰ ਹੂੰ
ਹੁਣ ਦੇਖੋ, ਅਸਲ ਦੇ ਵਿੱਚ ਕੀ ਹੈ ਕਿ ਇੱਕ ਸੁਖਮ ਸਾਹਿਬ ਬੜੀ, ਮੈਂ ਤੁਹਾਨੂੰ ਦੱਸ ਦਿੰਦਾ ਕਿ ਇਤਿਹਾਸਕ ਹੇਰਾਫੇਰੀ ਚੱਲਦੀ ਪਈ ਹੈ ਇਸ ਵੇਲੇ। ਇਹ ਅੰਮ੍ਰਿਤਕਾਲ ਨਰਿੰਦਰ ਮੋਦੀ ਹੋਰਾਂ ਦਾ ਐਸਾ ਹੀ ਆ, ਜਿਹਦੇ ਵਿੱਚ ਕੁਝ ਚੀਜ਼ਾਂ ਨੂੰ ਵਧਾ ਕੇ, ਕੁਝ ਚੀਜ਼ਾਂ ਨੂੰ ਘਟਾ ਕੇ ਪੇਸ਼ ਕੀਤਾ ਜਾਂਦਾ ਹੈ।
ਜੀ, ਹੂੰ
ਕੱਲ ਇਹਨਾਂ ਨੇ ਉੱਥੇ ਫਰਾਂਸ ਦੇ ਵਿੱਚ ਪਹੁੰਚ ਕੇ ਕਿ ਸਾਡੇ ਆਜ਼ਾਦੀ ਘੁਲਾਟੀਏ ਜਿੱਥੇ ਬ੍ਰਿਟਿਸ਼ਰਸ ਦੀ ਕਸਟਡੀ ਚੋਂ ਭੱਜ ਕੇ ਪਹੁੰਚੇ ਸਨ, ਮੈਂ ਉੱਥੇ ਆ ਗਿਆ, ਇੱਦਾਂ।
ਜੀ।
ਤਾਂ ਤੁਸੀਂ ਦੇਖੋ ਕਿ ਕਿੰਨੇ ਸਾਦੇ ਢੰਗ ਨਾਲ, ਕਿੰਨੀ ਉਹਨਾਂ ਨੇ ਸਾਫ਼ ਗੋਈ ਦੇ ਨਾਲ ਸਾਵਰਕਰ ਨੂੰ ਆਜ਼ਾਦੀ ਘੁਲਾਟੀਏ ਦੇ ਤੌਰ ਤੇ ਪ੍ਰੋਜੈਕਟ ਕਰ ਦਿੱਤਾ ਇੰਟਰਨੈਸ਼ਨਲੀ।
ਹੂੰ ਬਿਲਕੁਲ।
ਗੱਲ ਤੇ ਇਹ ਹੈ ਵਾਲੇ, ਕਿਉਂਕਿ ਸਾਡੇ ਇੱਥੇ ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਦਾ ਮਾਹੌਲ ਹੈ।
ਹੂੰ। ਜੀ।
ਇੱਥੇ WhatsApp ਤੇ ਆਇਆ ਗਿਆਨ ਜਿਹੜਾ ਉਸ ਨੂੰ ਦੁਨੀਆ ਦਾ ਅੰਤਮ ਸੱਚ ਮੰਨ ਕੇ ਤੇ ਉਹ ਕਹਿ ਦਿੰਦੇ ਆ ਕਿ 111 ਬੰਦਿਆਂ ਨੂੰ ਆਹ ਬਾਲ ਭੇਜੋ, ਬਾਲ ਸੰਤਰੀ ਹੋ ਜਾਏਗੀ, ਤੁਹਾਡੀ ਮਨੋਕਾਮਨਾ ਪੂਰੀ ਹੋ ਜਾਣੀ ਆ।
ਬਿਲਕੁਲ ਬਿਲਕੁਲ। ਹੂੰ।
ਉਹ 111 ਬੰਦੇ ਨੂੰ ਭੇਜ ਕੇ ਗਿਣਦੇ ਰਹਿੰਦੇ ਰਿਸ਼ਤੇਦਾਰਾਂ ਨੂੰ, ਬਾਲ ਦਾ ਰੰਗ ਸੰਤਰੀ ਹੋ ਜਾਏਗਾ।
ਗਿਣਦੇ ਰਹਿੰਦੇ, ਬਿਲਕੁਲ। ਹੂੰ। ਆਹੋ, ਇਹੋ ਜਿਹਾ ਤਾਂ ਸਾਡੀ ਮਾਨਸਿਕਤਾ ਹੈ।
ਇਹੋ ਜਿਹਾ ਤਾਂ ਸਾਡਾ ਮਾਈਂਡ ਸੈਟ ਹੈ।
ਹੂੰ।
ਹੁਣ ਸਾਵਰਕਰ ਬਾਰੇ ਜੋ ਗੱਲ ਹੈ, ਵੈਸੇ ਉਹਦਾ ਇੱਕ ਇਤਿਹਾਸਕ ਪਿਛੋਕੜ ਹੈ। ਮੈਂ ਤੁਹਾਨੂੰ ਜੇ ਥੋੜਾ ਜਿਹਾ ਹਿਸਟਰੀ 'ਚ ਲੈ ਕੇ ਜਾਵਾਂ।
ਜੀ ਜੀ ਬਿਲਕੁਲ।
ਸਾਵਰਕਰ ਇੱਥੋਂ ਗਿਆ ਪੜ੍ਹਨ ਵਾਸਤੇ, ਵਕਾਲਤ ਕਰਨ ਵਾਸਤੇ ਇੰਗਲੈਂਡ 'ਚ, ਇੰਡੀਆ ਹਾਊਸ ਦੇ ਵਿੱਚ।
ਹੂੰ। ਜੀ।
ਨੋ ਡਾਊਟ ਯਾਰ, ਸਾਵਰਕਰ ਦੇ ਜ਼ਿੰਦਗੀ ਦੇ ਦੋ ਪੜਾਅ ਨੇ ਸੁਖਮ ਸਾਹਿਬ।
ਜੀ।
ਇੱਕ ਹੈ ਜੋ 1910 ਤੋਂ ਪਹਿਲਾਂ ਵਾਲਾ, ਇੱਕ ਹੈ 1910 ਤੋਂ ਬਾਅਦ ਵਾਲਾ।
ਜੀ।
ਠੀਕ ਹੈ ਜੀ। ਵੈਸੇ ਤੀਸਰਾ ਵੀ ਹੈ, ਪਰ ਜੇ ਆਪਾਂ ਦੋ ਹਿੱਸਿਆਂ 'ਚ ਜ਼ਿੰਦਗੀ ਵੰਡ ਕੇ ਦੇਖੀਏ ਸਾਵਰਕਰ ਸਾਹਿਬ,
ਹੂੰ। ਹਾਂ, ਦੋ ਪੱਖਾਂ ਨੂੰ ਵਿਚਾਰ ਲਈਏ, ਬਿਲਕੁਲ।
ਤਾਂ 10 ਤੱਕ ਤੇ ਉਹ ਵਾਕਿਆ ਫਰੀਡਮ ਫਾਈਟਰ ਸੀਗੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ।
ਠੀਕ ਹੈ ਨਾ ਜੀ। ਇੰਡੀਆ ਹਾਊਸ ਦੇ ਵਿੱਚ ਇਹਨਾਂ ਨੇ ਜਾ ਕੇ 57 ਦੇ ਗਦਰ ਤੇ ਕੰਮ ਕੀਤਾ, ਵਿਚਾਰਾਂ ਗੋਸ਼ਟੀਆਂ ਬਕਾਇਦਾ ਚੱਲਦੀਆਂ ਰਹੀਆਂ ਉੱਥੇ ਇੰਡੀਆ ਹਾਊਸ ਦੇ ਵਿੱਚ, ਬ੍ਰਿਟੇਨ 'ਚ।
ਹੂੰ। ਹੂੰ। ਜੀ ਜੀ।
ਪਰ ਹੋਇਆ ਕੀ ਕਿ ਜਦੋਂ ਢੀਂਗਰਾ ਨੇ ਕਰਜ਼ਨ ਵਾਈਲੀ ਨੂੰ ਮਾਰਤਾ,
ਹੂੰ।
ਉਸ ਤੋਂ ਬਾਅਦ ਇਹਨਾਂ ਤੇ ਰਡਾਰ ਫਿੱਟ ਕਰ ਦਿੱਤੇ ਗਏ, ਜਾਸੂਸੀ ਹੋਣ ਲੱਗ ਗਈ ਇੰਡੀਆ ਹਾਊਸ ਦੇ ਵਿੱਚ। ਤਾਂ ਤਦ ਤੱਕ ਸਾਵਰਕਰ ਇੰਡੀਆ ਦੇ ਵਿੱਚ ਕਾਫੀ ਕੁਝ ਭੇਜ ਚੁੱਕੇ ਸੀਗੇ, ਪੱਤਰ ਲਿਖ ਚੁੱਕੇ ਸੀਗੇ, ਬੰਬ ਕਿੱਦਾਂ ਬਣਾਉਣੇ ਆ ਉਹ ਮੈਨੂਅਲ ਇਸ ਤਰ੍ਹਾਂ ਦਾ ਭੇਜ ਚੁੱਕੇ ਸੀਗੇ।
ਜੀ ਜੀ
ਤਾਂ ਇੱਥੇ ਇੱਕ ਹੋਰ ਸੀਗਾ 17 ਕੁ ਸਾਲ ਦਾ, ਸ਼ਾਇਦ ਉਹਦਾ ਨਾਮ ਕਨਾਰੇ ਸੀਗਾ, ਕੁਛ ਐਸਾ ਨਾਮ ਸੀਗਾ, ਉਹਨੇ ਮਾਰ ਦਿੱਤਾ ਸੀ ਕਲੈਕਟਰ ਜੈਕਸਨ ਸੀ ਸ਼ਾਇਦ ਉਹਦਾ ਨਾਮ, ਉਹ ਫੜਿਆ ਗਿਆ, ਉਹਨੇ ਵੀ ਸਾਵਰਕਰ ਦਾ ਨਾਮ ਲੈਤਾ।
ਜੀ। ਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਜੰਜੇਰੀ ਰਾਓ ਫੜਿਆ ਗਿਆ, ਉਹਨੇ ਵੀ ਨਾਮ ਲੈ ਦਿੱਤਾ ਸਾਵਰਕਰ ਦਾ।
ਜੀ।
ਇਹਦਾ ਵੱਡਾ ਭਰਾ ਫੜਿਆ ਗਿਆ, ਛੋਟਾ ਭਰਾ ਫੜਿਆ ਗਿਆ, ਘਰ ਚੋਂ ਤਲਾਸ਼ੀ ਹੋਈ, ਉਹ ਸਾਰੇ ਪੱਤਰ ਵਗੈਰਾ ਜਿਹੜੇ ਸੀ ਬਰਾਮਦ ਹੋ ਗਏ।
ਜੀ ਜੀ ਜੀ।
ਤਾਂ ਇੰਟਰਸਟਿੰਗ ਫੈਕਟ ਇਹ ਆ ਕਿ ਸਾਵਰਕਰ ਇਸ ਗ੍ਰਿਫਤਾਰੀ ਤੋਂ ਪਹਿਲਾਂ ਹੀ ਭੱਜ ਕੇ ਪੈਰਿਸ ਆ ਗਿਆ ਸੀ ਇੱਕ ਵਾਰੀ।
ਅੱਛਾ, ਗ੍ਰਿਫਤਾਰੀ ਤੋਂ ਪਹਿਲਾਂ ਵੀ?
ਹਾਂਜੀ, ਇਸ ਗ੍ਰਿਫਤਾਰੀ ਤੋਂ ਪਹਿਲਾਂ।
ਜੀ।
ਯਾਨੀ ਮੋਦੀ ਸਾਹਿਬ ਅਧੂਰਾ ਸੱਚ ਹਮੇਸ਼ਾ ਪੇਸ਼ ਕਰਦੇ।
ਬਿਲਕੁਲ।
ਸਾਵਰਕਰ ਪਹਿਲਾਂ ਹੀ ਨੱਸ ਕੇ ਆ ਗਿਆ ਸੀਗਾ। ਸਾਵਰਕਰ ਦੇ ਹੀ ਇੱਕ ਸਾਥੀ ਆ, ਸਾਥੀ ਕਹਿ ਲਓ ਜਾਂ ਬਹੁਤ ਜ਼ਿਆਦਾ ਪ੍ਰਸ਼ੰਸਕ ਨੇ, ਮਨੋਹਰ ਮਲਗਾਂਵਕਰ, ਉਹਨਾਂ ਦੀ ਕਿਤਾਬ ਪੜ੍ਹ ਲਿਓ, ਉਹਦੇ ਵਿੱਚ ਉਹਨਾਂ ਨੇ ਦਰਜ ਕੀਤਾ ਹੈ ਬਕਾਇਦਾ ਕਿ ਉਸ ਤੋਂ ਬਾਅਦ ਸਾਵਰਕਰ ਨੂੰ ਇੱਕ ਜਨਾਨੀ ਦੇ ਜ਼ਰੀਏ, ਜਿਹਦੇ ਨਾਲ ਤਾਲੁਕਾਤ ਸੀ ਸਾਵਰਕਰ ਦੇ, ਜਨਾਨੀ ਦੇ ਜ਼ਰੀਏ ਯਾਨੀ ਹਨੀ ਟ੍ਰੈਪ ਦੇ ਜ਼ਰੀਏ ਗੋਰਿਆਂ ਨੇ ਇੰਗਲੈਂਡ ਮੰਗਾਇਆ ਦੁਬਾਰਾ।
ਜੀ। ਹੂੰ ਹੂੰ ਕਿਆ ਬਾਤ, ਕਿਆ ਕਹਾਣੀਆਂ ਹੁੰਦੀਆਂ ਨੇ ਜਿਹਨੂੰ ਘੋਖਦੇ ਆ, ਵਿੱਚ ਵੜਦੇ ਆ, ਫਿਰ ਰੁਚੀ ਪਤਾ ਲੱਗਦੀ।
ਹਾਂਜੀ, ਮੈਂ ਤੁਹਾਨੂੰ ਹਵਾਲਾ ਦਿੱਤਾ ਸਾਵਰਕਰ ਦੇ ਜਿਹੜੇ ਖੁਦ ਦੇ ਪ੍ਰਸ਼ੰਸਕ ਨੇ, ਆਲੋਚਕ ਦਾ ਨਹੀਂ।
ਜੀ। ਉਹਨਾਂ ਦੀ ਕਿਤਾਬ। ਜੀ ਜੀ, ਪ੍ਰਸ਼ੰਸਕ ਦਾ ਬਿਲਕੁਲ ਫਰਕ ਹੁੰਦਾ ਦੋਨਾਂ ਗੱਲਾਂ ਦੇ ਵਿੱਚ।
ਹਾਂਜੀ, ਤਾਂ ਉਹਨਾਂ ਦੀ ਲਿਖਤ ਦੇ ਵਿੱਚ ਬਕਾਇਦਾ ਦਰਜ ਹੈ ਸਾਹਿਬ ਇਹ ਕਿ ਹਨੀ ਟ੍ਰੈਪ ਦਾ ਸ਼ਿਕਾਰ ਹੋਇਆ ਸਾਵਰਕਰ ਉਸ ਵੇਲੇ, ਕਿਉਂਕਿ ਜਿਹੜੀ ਗ੍ਰਿਫਤਾਰੀ ਹੋਈ ਉਹਦੇ ਬਾਰੇ ਉਹਦੇ ਚ ਜ਼ਿਕਰ ਹੈ ਕਿ ਅੰਗਰੇਜ਼ਾਂ ਨੂੰ ਪਤਾ ਸੀਗਾ ਕਿ ਕਿਹੜੀ ਟ੍ਰੇਨ 'ਚੋਂ ਆ ਰਿਹਾ ਸਾਵਰਕਰ। ਤਾਂ ਹੁਣ ਉਦੋਂ ਉਹ ਮੋਬਾਈਲ ਜਾਂ ਕੁਝ ਇਸ ਤਰ੍ਹਾਂ ਦੇ ਤੁਹਾਡੇ ਜਿਹੜੇ ਯੰਤਰ ਹੈ, ਆਧਾਰ ਕਾਰਡ ਤਾਂ ਉਦੋਂ ਹੈ ਨਹੀਂ ਸੀ, ਮੋਬਾਈਲ ਤੇ ਉਦੋਂ ਹੈ ਨਹੀਂ ਸੀ ਕਿ ਸਰਵੀਲੈਂਸ ਤੇ ਸਾਰਾ ਕੁਝ ਲਾ ਰੱਖੋਗੇ ਤੁਸੀਂ।
ਜੀ ਜੀ ਜੀ। ਬਿਲਕੁਲ।
ਤਾਂ ਇਹਦਾ ਮਤਲਬ ਕਿ ਉਹਨਾਂ ਨੂੰ ਪਤਾ ਸੀ ਫਲਾਣੀ ਗੱਡੀ ਤੇ ਆ ਰਿਹਾ।
ਜੀ ਜੀ ਜੀ, ਆਹ ਕਿੱਥੋਂ ਇਨਫੋਰਮੇਸ਼ਨ ਆ ਰਹੀ ਸੀ ਫਿਰ?
ਇਹੀ ਅੱਛਾ, ਉਸ ਤੋਂ ਬਾਅਦ ਸਾਵਰਕਰ ਨੂੰ ਇੰਡੀਆ ਲਿਆਂਦਾ ਜਾ ਰਿਹਾ ਸੀ, ਜਿਹੜਾ ਐਸਐਸ ਮੌਰੀਆ ਜਹਾਜ਼ ਹੈ ਮਾਰਸੇ ਦੇ ਵਿੱਚ। ਅੱਛਾ, ਹੁਣ ਉਹਦੇ ਵਿੱਚ ਵੀ ਇਹ ਜਿਹੜੇ ਸਾਵਰਕਰ ਦੇ ਭਗਤ ਹੈ ਜਾਂ ਆਰਐਸਐਸ ਵਾਲੇ ਬੜੀਆਂ ਲੰਮੀਆਂ ਲੰਮੀਆਂ ਛੰਡਦੇ ਆ ਕਿ ਸਾਵਰਕਰ ਇੰਨੇ ਮੀਲ ਤੈਰੀ ਗਿਆ ਜੀ ਫਲਾਂ। ਸਾਵਰਕਰ ਦੀ ਖੁਦ ਦੀ ਲਿਖਤ ਹੈ ਕਿ 10 ਕੁ ਮਿੰਟ ਮੈਂ ਤੈਰਿਆ ਸੀਗਾ ਜੀ। ਅੱਛਾ, ਉਸ ਜਹਾਜ਼ ਦੇ ਵਿੱਚੋਂ ਕੀ ਹੈ ਕਿ ਬਹਾਨਾ ਮਾਰਿਆ ਸਾਵਰਕਰ ਨੇ ਕਿ ਮੈਨੂੰ ਯਾਰ ਗਰਮ ਪਾਣੀ ਨਾਲ ਨਹਾ ਲੈਣ ਦਿਓ, ਤੇ ਸਾਬਣ ਸੂਬਣ ਲਾਇਆ।
ਜੀ ਜੀ।
ਉਹ ਵੀ ਸਾਵਰਕਰ ਪਤਲਾ ਜਿਹਾ ਸੀਗਾ, ਤੇ ਜਿਵੇਂ ਉਹ ਕਹਿੰਦੇ ਨੇ ਕਿ ਇਹ ਤੇ ਬੁਲਬੁਲ ਦੇ ਖੰਭਾਂ ਤੇ ਬਹਿ ਕੇ ਆ ਜਾਂਦਾ ਸੀਗਾ ਜੀ, ਬਾਹਰ ਆ ਜਾਂਦਾ ਸੀ।
ਹੂੰ ਹੂੰ ਕਿਆ ਬਾਤ।
ਤਾਂ ਸਾਵਰਕਰ ਨੇ ਕੀ ਕੀਤਾ, ਸਾਬਣ ਲਾ ਕੇ ਉਹ ਪਤਲਾ ਜਿਹਾ ਛੇਕ ਸੀਗਾ ਉਹਦੇ ਵਿੱਚ ਦੀ ਲੰਘ ਗਿਆ ਥੱਲੇ, ਤੇ ਉਹਨਾਂ ਨੂੰ ਪਤਾ ਲੱਗ ਗਿਆ।
ਜੀ।
ਉਹਨਾਂ ਨੂੰ ਜਦੋਂ ਪਤਾ ਲੱਗ ਗਿਆ ਕਿ ਭਾਈ ਇਹ ਸਭ ਕੁਝ ਹੋਇਆ, ਤਾਂ ਉਹਨਾਂ ਨੇ ਫੇਰ ਪਿੱਛੇ ਲਾ ਦਿੱਤੀ, ਜਿੱਦਾਂ ਛੋਟੀ ਕਿਸ਼ਤੀ ਲਾ ਦਿੱਤੀ।
ਜੀ।
ਛੋਟੀ ਕਿਸ਼ਤੀ ਜਿਸ ਵੇਲੇ ਲਾ ਦਿੱਤੀ ਤੇ ਇਹ ਥੱਕ ਥੁੱਕ ਗਿਆ ਸਾਵਰਕਰ, ਇਹ ਵੈਸੇ ਉੱਥੇ ਤੱਟ ਤੇ ਪਹੁੰਚ ਗਿਆ ਸੀਗਾ। ਸਾਵਰਕਰ ਦਾ ਹੀ ਇੱਕ ਹੋਰ ਸਾਥੀ ਆ, ਮੈਨੂੰ ਨਾਂ ਭੁੱਲ ਗਿਆ, ਡੇਵਿਡ ਆਰਟਿਸਟ ਕੁਛ ਐਸਾ ਨਾਮ ਹੈ ਉਹਦਾ।
ਜੀ।
ਬਹੁਤ ਅੱਛਾ ਫਰੈਂਡ ਸੀਗਾ ਸਾਵਰਕਰ ਦਾ।
ਹੂੰ ਹੂੰ।
ਉਹਨੇ ਆਪਣੀ ਕਿਤਾਬ 'ਚ ਇਸ ਘਟਨਾ ਦਾ ਜ਼ਿਕਰ ਕੀਤਾ ਬਕਾਇਦਾ ਕਿ ਸਾਵਰਕਰ ਨੇ ਕੋਈ ਇਹ ਨਾਮ ਉੱਥੇ ਇਸਤੇਮਾਲ ਕੀਤਾ ਗਿਆ ਕਿ ਉਹਨੂੰ ਕਾਰ ਦਾ ਬੰਦੋਬਸਤ ਕਰਨ ਵਾਸਤੇ ਕਿਹਾ ਸੀਗਾ ਕਿ ਕਾਰ ਲੈ ਕੇ ਉੱਥੇ ਤੱਟ ਤੇ ਯਾਨੀ ਕੰਢੇ ਤੇ ਜਾ ਕੇ ਪਹੁੰਚੇ। ਪਰ ਹੋਇਆ ਕੀ ਕਿ ਬਾਅਦ ਦੇ ਵਿੱਚ ਉਹ ਨਹੀਂ ਸੀ ਤੇ ਸਾਵਰਕਰ ਦੀ ਪੇਸ਼ ਨਹੀਂ ਗਈ।
ਜੀ। ਹੂੰ ਹੂੰ।
ਤੇ ਸਾਵਰਕਰ ਨੇ ਉਸ ਵੇਲੇ ਜਿਹੜਾ ਉੱਥੇ ਤੱਟ ਰਕਸ਼ਕ ਜਿਹਨੂੰ ਬੋਲਦੇ ਆ, ਤੱਟ ਰਕਸ਼ਕ ਨੂੰ ਕਿਹਾ ਵੀ ਕਿ ਬਈ ਮੈਨੂੰ ਤੂੰ ਉੱਥੇ ਫੜ ਕੇ ਪੁਲਿਸ ਨੂੰ ਦੇ ਆ।
ਜੀ।
ਤਾਂ ਉਹਨੇ ਨੂੰ ਉਹ ਦੋ ਆ ਗਏ, ਉਹਨਾਂ ਨੇ ਮੋਹਰਾਂ ਚ ਮਾਰੀਆਂ ਦੋ, ਉਹਨਾਂ ਆਖਿਆ ਕਿ ਇਹ ਤੇ ਚੋਰ ਆ। ਤੱਟ ਰਕਸ਼ਕ ਨੇ ਉਹਨਾਂ ਦਾ ਕੋਈ ਵਿਰੋਧ ਨਹੀਂ ਕੀਤਾ ਤੇ ਫੜ ਕੇ ਲੈ ਗਏ।
ਹੂੰ।
ਅਸਲ 'ਚ ਕਾਰਨ ਕੀ ਸੀ ਸਾਵਰਕਰ ਦਾ ਉੱਥੇ ਭੱਜਣ ਦਾ, ਮੈਂ ਤੁਹਾਨੂੰ ਦੱਸ ਦਿੰਦਾ, ਇਤਿਹਾਸਕ ਪੱਖ ਹੈ ਇਹਦਾ ਕਿ ਉਸ ਵੇਲੇ ਸਰ ਬ੍ਰਿਟੇਨ ਤੇ ਜਿਹੜਾ ਫਰਾਂਸ ਸੀਗਾ, ਇਹਨਾਂ ਦੀ ਆਪੋ ਵਿੱਚ ਦੀ ਸੰਧੀ ਸੀ ਕਿ ਜੋ ਬੰਦਾ ਫਰਾਂਸ ਦੀ ਧਰਤੀ ਤੇ ਅਰੈਸਟ ਹੋਏਗਾ, ਇੰਗਲੈਂਡ ਯਾਨੀ ਬ੍ਰਿਟਿਸ਼ਰਸ ਉਹਨੂੰ ਸਜ਼ਾ ਨਹੀਂ ਦੇ ਸਕਣਗੇ।
ਜੀ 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 ਬਿਲਕੁਲ। ਹੂੰ। ਕਿਆ ਬਾਤ।
ਸਾਵਰਕਰ ਸਜ਼ਾ ਤੋਂ ਬਚਣ ਵਾਸਤੇ ਭੱਜਿਆ ਸੀਗਾ।
ਹੂੰ। ਮਤਲਬ ਕਹਾਣੀ ਤਾਂ ਫਿਰ ਤਾਂ ਕੌਣ ਹੀ ਹੋਰ ਬਣ ਗਿਆ।
ਠੀਕ ਹੈ ਨਾ ਜੀ? ਮਤਲਬ ਕਿ ਹਾਂਜੀ, ਕਿ ਇਹਨੂੰ ਕਿਉਂਕਿ ਵਕੀਲ ਆਦਮੀ ਸੀਗਾ ਸਰ, ਹਾਲਾਂਕਿ ਵਕਾਲਤ ਤੇ ਵਿਚਾਲੇ ਹੀ ਰਹਿ ਗਈ ਨਾ, ਵਕਾਲਤ ਤੇ ਵਿਚਾਲੇ ਰਹਿ ਗਈ, ਵਕਾਲਤ ਤੇ ਰੋਕ ਲਾ ਦਿੱਤੀ ਸੀ ਗੋਰਿਆਂ ਨੇ।
ਜੀ। ਹੂੰ।
ਤੇ ਵਕਾਲਤ ਕਰਨੀ ਗਏ ਸੀਗੇ ਸਾਵਰਕਰ, ਤਾਂ ਵਕਾਲਤ ਤੇ ਤਾਂ ਰੋਕ ਲੱਗ ਗਈ।
ਜੀ ਜੀ। ਹੂੰ।
ਤਾਂ ਉਹ ਮਤਲਬ ਕਿ ਬੰਦੇ ਨੂੰ ਪਤਾ ਤਾਂ ਸੀਗਾ ਕਿ ਇਹਨਾਂ ਦਾ ਆਪਸ ਦੇ ਵਿੱਚ ਸਮਝੌਤਾ ਹੈ।
ਪਰ ਬੰਦਾ ਸਿੱਖਦਾ ਤੇ ਹੈ ਫਿਰ ਵੀ ਕੁਛ ਨਾ ਸਿੱਖ। ਜੀ।
ਅੱਛਾ, ਇਹਦਾ ਮੈਂ ਤੁਹਾਨੂੰ ਇੱਕ ਹੋਰ ਦੱਸ ਦਿੰਦਾ ਫੈਕਟ ਕਿ ਇੰਟਰਨੈਸ਼ਨਲ ਕੋਰਟ ਆਫ ਜਿਹੜਾ ਹੈਗਾ ਜਸਟਿਸ ਹੈ, ਸ਼ਾਇਦ ਉਹਦੇ ਵਿੱਚ ਵੀ ਇਹ ਗਿਆ ਸੀਗਾ ਮਾਮਲਾ ਕਿ ਮੇਰੀ ਗ੍ਰਿਫਤਾਰੀ ਉੱਥੋਂ ਹੋਈ ਹੈ ਜੀ, ਤਾਂ ਹਾਰ ਗਿਆ ਸੀ ਮੁਕੱਦਮਾ ਸਾਹਿਬ।
ਹੂੰ। ਜੀ। ਜੇ ਉਹ ਪੱਖ ਵੇਖੀਏ ਤਾਂ ਵੀ ਬਚਣ ਦੀ ਕੋਸ਼ਿਸ਼ ਬਹੁਤ ਕੀਤੀ ਹੈ।
ਤੇ ਫਿਰ ਅੱਛਾ, ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਇੱਥੇ ਲਿਆਂਦਾ ਗਿਆ ਸਾਵਰਕਰ ਨੂੰ, 2 ਉਮਰ ਕੈਦ ਹੋਈਆਂ ਤੇ ਉੱਥੋਂ ਹੀ ਬਾਅਦ ਤੇ ਵੀਰ ਤੋਂ ਮਾਫੀ ਵੀਰ ਵੀ ਬਣ ਗਏ ਉਹ।
ਹੂੰ। ਹੂੰ।
ਸੋ ਇਹ ਸਾਰੀ ਜਿਹੜੀ ਪ੍ਰੋਜੈਕਸ਼ਨ ਹੈ ਉਹਨਾਂ ਦੀ, ਚਲੋ ਆਪਣੇ ਪੱਧਰ ਤੇ ਮੋਦੀ ਸਾਹਿਬ ਕਰ ਰਹੇ ਆ, ਪਰ ਇਹ ਸਾਰੀ ਜਿਹੜੀ ਫਰਾਰੀ ਹੈ ਜਾਂ ਗ੍ਰਿਫਤਾਰੀ ਹੈ, ਇਹਦੇ ਵਿੱਚ ਕਾਫੀ ਰੌਚਕਤਾ ਹੈ ਤੱਥਾਂ ਦੀ ਜੀ।
ਹੂੰ। ਬਿਲਕੁਲ, ਕਾਫੀ ਕੁਝ ਸਾਂਝਾ ਹੋ ਗਿਆ ਹੁਣ ਵੀ ਜਿਹੜਾ ਨਹੀਂ ਪਤਾ ਸੀ।
ਜੀ ਜੀ।
ਖੈਰ ਮਿੰਟੂ ਜੀ, ਇੱਧਰ ਮਿੱਤਰ ਜਟਵੈੜ ਜੀ ਕਹਿ ਰਹੇ ਨੇ ਕਿ ਸਾਵਰਕਰ ਬਾਰੇ ਪੜ੍ਹ ਕੇ ਕਹਿੰਦੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਮਨੂ ਜੀ ਵੀ ਦੱਸ ਰਹੇ ਕਿ ਰਾਣੀ ਡਾਇਨਾ ਨੂੰ ਕਹਿੰਦੇ ਐਲਿਜ਼ਾਬੇਥ ਨੇ ਫਰਾਂਸ 'ਚ ਹੀ ਐਕਸੀਡੈਂਟ 'ਚ ਮਾਰਿਆ ਸੀ, ਦੱਸ ਰਹੇ ਨੇ ਮਿੱਤਰ ਜੀ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਕਿ ਸਾਵਰਕਰ ਦੀ ਜੀਵਨੀ ਤੋਂ ਇਹ ਵੀ ਸਿੱਖਣ ਨੂੰ ਮਿਲਦਾ ਵੀ ਹਨੀ ਟਰੈਪ 'ਚ ਨਹੀਂ ਫਸਣਾ। ਖੈਰ।
ਨਹੀਂ ਦੇਖੋ, ਸਾਵਰਕਰ ਮੈਂ ਇੱਕ ਚੀਜ਼ ਤੁਹਾਨੂੰ ਕਹਾਂ, ਅਸੀਂ ਨਾ ਕਿਤਾਬਾਂ ਤੋਂ ਘੱਟ ਪੜ੍ਹਦੇ ਹਾਂ।
ਜੀ।
ਤੁਸੀਂ ਕਿਸੇ ਦਾ ਸਮਰਥਨ ਕਰੋ ਚਾਹੇ ਵਿਰੋਧਤਾ ਕਰੋ, ਵਿਚਾਰਕ ਤੌਰ ਤੇ ਮੈਂ ਕਹੂੰਗਾ।
ਬਿਲਕੁਲ।
ਅੱਜ ਕੱਲ੍ਹ ਵਿਰੋਧ ਤਾਂ ਦੂਸਰੇ ਵੀ ਚੱਲਣ ਡਏ ਨੇ ਨਾ, ਟਰੋਲ ਕਰੋ ਕਿਸੇ ਨੂੰ, ਅੱਜ ਕੱਲ੍ਹ ਤੇ ਕਤਲ ਵੀ ਹੋਣ ਲੱਗ ਪਏ ਨੇ ਵਿਚਾਰਕ ਵਖਰੇਵਿਆਂ ਤੋਂ।
ਸਹੀ ਗੱਲ ਹੈ, ਬਿਲਕੁਲ। ਹਾਂ, ਇੰਨਾ ਕੀ ਕਹਿ ਲਓ ਕਿ ਸਹਿਣ ਸ਼ਕਤੀ ਇੰਨੀ ਕੁ ਰਹੀ ਹੈ ਸਾਡੇ ਕੋਲ।
ਤਾਂ ਗੱਲ ਇਹ ਆ ਕਿ ਵੀ ਹੁਣ ਤੁਸੀਂ ਇਹ ਦੇਖੋ ਕਿ ਇਹਨਾਂ ਦੀਆਂ ਜਦੋਂ ਆਪਣੀਆਂ ਲਿਖਤਾਂ ਤੁਸੀਂ ਪੜ੍ਹੋਗੇ, ਕੁਝ ਚੀਜ਼ਾਂ ਉੱਥੋਂ ਹੀ ਸਾਫ਼ ਹੋ ਜਾਣਗੀਆਂ, ਕੁਝ ਚੀਜ਼ਾਂ ਇਹਨਾਂ ਦੇ ਪ੍ਰਸ਼ੰਸਕਾਂ ਦੀਆਂ ਲਿਖਤਾਂ ਚੋਂ ਸਾਫ਼ ਹੋ ਜਾਣਗੀਆਂ ਤੇ ਕੁਝ ਵਿਰੋਧੀ ਵਿਚਾਰਧਾਰਾ ਦੇ ਚ।
ਜੀ। ਜੀ, ਆਲੋਚਕਾਂ ਤੋਂ, ਬਿਲਕੁਲ
ਤਾਂ ਸਾਰੇ ਪਾਸਿਓਂ ਤੁਸੀਂ ਜਦੋਂ ਪੜ੍ਹੋਗੇ ਤੇ ਤਾਂ ਹੀ ਇੱਕ ਪੂਰਨ ਵਿਜ਼ਨ ਜਿਹੜਾ ਆਪਣਾ ਕਲੀਅਰ ਹੁੰਦਾ ਹੈ ਨਾ। ਤਾਂ ਇਤਿਹਾਸ ਦੇ ਜਿਹੜੇ ਤੱਥ ਹੁੰਦੇ ਆ ਨਾ ਸਰ, ਉਹਦੀ ਰੋਸ਼ਨੀ ਚੋਂ ਚੀਜ਼ਾਂ ਨੂੰ ਦੇਖੀਏ ਤਾਂ ਬਿਹਤਰ ਹੋਏਗਾ।
ਜੀ
ਸੋ ਮੈਂ ਤੁਹਾਨੂੰ ਨਾਲ ਨਾਲ ਹਵਾਲੇ ਦਿੰਦਾ ਗਿਆ ਇਸੇ ਕਰਕੇ ਕਿ ਕਿਸੇ ਸੱਜਣ ਨੂੰ ਕੋਈ ਡਾਊਟ ਹੋਵੇ, ਉਹ ਉਹਨਾਂ ਚੀਜ਼ਾਂ ਨੂੰ ਸਟੱਡੀ।
ਬਿਲਕੁਲ। ਹਾਂ, ਜਾਂ ਇਹ ਨਾ ਲੱਗੇ ਵੀ ਆਪਦੇ ਕੋਲੋਂ ਕੁਝ ਕਹਿ ਰਹੇ ਹਾਂ ਨਾ, ਅਸੀਂ ਜੋ ਵੀ ਕਹਿ ਰਹੇ ਹਾਂ ਪੁਖਤਾ ਤਰੀਕੇ ਨਾਲ ਕਹਿ ਰਹੇ ਹਾਂ।
ਨਹੀਂ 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 ਨਹੀਂ, ਕਿਉਂਕਿ ਇਤਿਹਾਸ ਥੋੜੀ ਆਪਾਂ ਬਣਾ ਸਕਦੇ ਹਾਂ ਸਰ।
ਜੀ।